ਸਤਿ ਸ੍ਰੀ ਅਕਾਲ ਜੀਓ। ਮੈਂ ਗੁਰਨਾਮ ਸਿੰਘ ਚੌਹਾਨ। ਅੱਜ ਕਸ਼ਮੀਰ ਦੇ ਸ਼ਹਿਰ ਪੁਣਛ ਵਿੱਚ ਗੁਰਦੁਆਰਾ ਸਾਹਿਬ ਤੇ ਹੋਏ ਹਮਲੇ ਦੌਰਾਨ ਸ਼ਹੀਦ ਹੋਏ ਸਿੰਘਾਂ ਅਤੇ ਗੁਰੂ ਘਰ ਉੱਤੇ ਹੋਏ ਹਮਲੇ ਦੀ ਦਾਸਤਾਨ ਆਪ ਦੇ ਸਾਹਮਣੇ ਪੇਸ਼ ਕਰ ਰਹੇ ਹਾਂ। ਉੱਥੇ ਜਾਂਚ ਲਈ ਸਤਿਕਾਰ ਕਮੇਟੀ ਦੇ ਸਿੰਘ ਗਏ ਸਨ। ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਉਹ ਆਪ ਦੇ ਸਨਮੁਖ ਹੈ। ਜੰਮੂ ਕਸ਼ਮੀਰ ਦਾ ਸ਼ਹਿਰ ਪੁਣਛ, ਜੋ ਕਿ ਪਾਕਿਸਤਾਨ ਦੇ ਬਾਰਡਰ ਤੋਂ ਸਿਰਫ 500 ਮੀਟਰ ਦੀ ਦੂਰੀ ਤੇ ਸਥਿਤ ਹੈ। ਇੱਥੇ ਭਾਰਤ ਪਾਕ ਜੰਗ ਦੇ ਚੱਲਦਿਆਂ 7 ਮਈ ਨੂੰ ਗੁਰਦੁਆਰਾ ਸਿੰਘ ਸਭਾ ਤੇ ਬੰਬ ਸੁੱਟਿਆ ਗਿਆ। ਇਸ ਘਟਨਾ ਦੀ ਜਾਂਚ ਕਰਨ ਦੇ ਲਈ ਭਾਈ ਦਵਿੰਦਰ ਸਿੰਘ khalsa, ਭਾਈ ਮਨਦੀਪ ਸਿੰਘ ਅਤੇ ਉਹਨਾਂ ਦਾ ਭਜੰਗੀ ਭਾਈ ਅਮਰਤ ਸਿੰਘ ਪੁਣਛ ਪਹੁੰਚੇ। ਉਸ ਸਮੇਂ ਉੱਥੇ ਕਰਫਿਊ ਲੱਗਿਆ ਹੋਇਆ ਸੀ ਤੇ ਹਰ ਪਾਸੇ ਸਹਿਮ ਦਾ ਮਾਹੌਲ ਸੀ। ਉਹਨਾਂ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਭਾਈ ਨਰਿੰਦਰ ਸਿੰਘ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਕਿ ਰਾਤ 1 ਵਜੇ ਤੋਂ ਬੰਬਬਾਰੀ ਹੋ ਰਹੀ ਸੀ। ਸਵੇਰ ਵੇਲੇ ਗ੍ਰੰਥੀ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਤੇ 7 ਵਜੇ ਪਾਠ ਦੀ ਸਮਾਪਤੀ ਕੀਤੀ ਗਈ। ਸੰਗਤਾਂ ਪ੍ਰਸ਼ਾਦ ਲੈ ਕੇ ਆਪਣੇ ਘਰਾਂ ਨੂੰ ਚਲੀਆਂ ਗਈਆਂ ਸਨ। ਗ੍ਰੰਥੀ ਸਿੰਘ ਆਪਣੇ ਘਰ ਚਲਾ ਗਿਆ। ਜਦੋਂ ਕਿ ਭਾਰਤੀ ਮੀਡੀਆ ਦੱਸ ਰਿਹਾ ਹੈ, ਜੋ ਪਾਕਿਸਤਾਨ ਵੱਲੋਂ ਬੰਬ ਆਇਆ, ਉਹ ਗੁਰਦੁਆਰਾ ਸਾਹਿਬ ਉੱਤੇ ਡਿੱਗਿਆ ਹੈ ਅਤੇ ਗ੍ਰੰਥੀ ਸਿੰਘ ਦੀ ਮੌਤ ਗੁਰਦੁਆਰਾ ਸਾਹਿਬ ਵਿੱਚ ਹੋਈ ਹੈ। ਇਹ ਬਿਲਕੁਲ ਸਰਾਸਰ ਝੂਠ ਹੈ। ਉਹਨਾਂ ਦੱਸਿਆ ਕਿ ਬੰਬ ਉਹਦੇ ਘਰ ਵਿੱਚ ਡਿੱਗਿਆ ਤੇ ਭਾਈ ਅਮਰੀਕ ਸਿੰਘ ਸ਼ਹੀਦ ਹੋ ਗਏ। ਭਾਈ ਅਮਰਜੀਤ ਸਿੰਘ ਤੇ ਭਾਈ ਰਣਜੀਤ ਸਿੰਘ ਜੋ ਬੇਸਮੈਂਟ ਵਿੱਚ ਬੈਠੇ ਹੋਏ ਸਨ, ਉਹਨਾਂ ਨੇ ਉੱਥੇ ਹੀ ਸ਼ਹੀਦੀ ਪਾ ਦਿੱਤੀ। ਇਸ ਘਟਨਾ ਵਿੱਚ ਬੀਬੀ ਬਲਵਿੰਦਰ ਕੌਰ ਉਰਫ ਰੂਬੀ ਦੀ ਵੀ ਮੌਤ ਹੋਈ ਹੈ। ਆਓ ਸੁਣਦੇ ਹਾਂ ਭਾਈ ਦਵਿੰਦਰ ਸਿੰਘ ਦੀ ਜ਼ਬਾਨੀ, ਜੋ ਕੁਛ ਉਹਨਾਂ ਨੇ ਉੱਥੇ ਦੇਖਿਆ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅਸੀਂ ਇਸ ਟਾਈਮ ਪੁੰਛ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸੰਗਤ ਜੀ ਪਿਛਲੇ ਦਿਨੀ ਕੋਈ 7 ਮਈ ਨੂੰ ਜੋ ਇੱਥੇ ਇਸ ਗੁਰਦੁਆਰੇ ਸਾਹਿਬ ਵਿੱਚ ਹਮਲਾ ਹੋਇਆ ਸੀਗਾ ਤੇ ਟੀਵੀ ਚੈਨਲਾਂ ਵੱਲੋਂ ਗਲਤ ਜਿਹੜੀ ਅਫਵਾਹ ਫੈਲਾਈ ਗਈ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੋ ਰਾਗੀ ਸਿੰਘ ਪਾਠ ਕਰ ਰਿਹਾ ਸੀ, ਉਹ ਸ਼ਹੀਦ ਹੋ ਗਿਆ। ਸੰਗਤ ਜੀ, ਇਹਦੇ ਬਾਰੇ ਆਪਾਂ ਸਾਰੀ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਪਹੁੰਚੇ ਆ, ਸਾਰੀ ਤੁਹਾਨੂੰ ਇਹ ਜਿਹੜੀ ਘਟਨਾ ਦੀ ਜਾਣਕਾਰੀ ਸੱਚ ਦੱਸਾਂਗੇ ਵੀ ਸੱਚ ਕੀ ਵਰਤਿਆ। 7 ਮਈ ਰਾਤ ਦੀ, ਜਦੋਂ 7 ਤਰੀਕ ਨੂੰ ਰਾਤ ਨੂੰ ਜਦੋਂ ਪਾਠ ਦੀ ਸਮਾਪਤੀ ਹੁੰਦੀ ਰਹਿਰਾਸ ਦੀ, ਉਸ ਤੋਂ ਬਾਅਦ ਸੰਗਤ ਜੀ ਫਾਇਰਿੰਗ ਹੋਣ ਲੱਗ ਪੈਂਦੀ ਆ। ਤੁਸੀਂ ਇਹ ਦੇਖ ਸਕਦੇ ਹੋ, ਉਹ ਜਿਹੜੀ ਪਹਾੜੀ ਅੱਗੇ, ਉਹ ਸਾਰੀ ਪਾਕਿਸਤਾਨ ਦੀ ਪਹਾੜੀ ਆ, ਉਹ ਸਾਰੀ ਪਾਕਿਸਤਾਨ ਦੀ ਪਹਾੜੀ ਆ। ਅਜੇ ਤੱਕ ਵੀ ਮਤਲਬ ਕਿਹਾ ਜਾਂਦਾ ਵੀ ਹੁਣ ਵੀ ਬਹੁਤ ਡਰ ਆ, ਪਤਾ ਨਹੀਂ ਕਿਹੜੇ ਵੇਲੇ ਆਣ ਕੇ ਇੱਥੇ ਵਿਸਫੋਟ ਡਿੱਗ ਜਾਣ। ਤੇ 7 ਤਰੀਕ ਦੀ ਮੈਂ ਦੱਸ ਰਿਹਾ ਸੰਗਤ ਜੀ, 7 ਤਰੀਕ ਜਦੋਂ 7:30 ਵਜੇ ਸ਼ਾਮ ਹੋਈ ਤੇ ਸ਼ੁਰੂ ਹੋ ਜਾਂਦੀ ਇੱਥੇ ਜਿਹੜੀ ਬੰਬਬਾਰੀ। ਤੇ ਨਾਲ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿੱਥੇ ਇੱਥੇ ਆਣ ਕੇ ਗ੍ਰਨੇਡ ਸਵੇਰੇ 7 ਵਜੇ ਸੰਗਤ ਜੀ ਡਿੱਗਿਆ। ਪੂਰੀ ਰਾਤ ਸੈਲਿੰਗ ਹੋਈ ਇੱਥੇ। ਜਦੋਂ ਸਵੇਰੇ ਗ੍ਰੰਥੀ ਸਿੰਘ ਪਾਠ ਕਰਕੇ, ਬਹੁਤ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ ਵੀ ਪਾਠ ਦੀ ਸਮਾਪਤੀ ਹੋ ਗਈ ਸੀ 7 ਵਜੇ, ਤਾਂ ਸਾਰੀਆਂ ਸੰਗਤਾਂ ਆਪਣੇ ਘਰਾਂ ਨੂੰ ਚਲ ਗਈਆਂ ਕਿ ਮਾਹੌਲ ਬਹੁਤ ਖਰਾਬ ਸੀਗਾ। ਸੰਗਤਾਂ ਜਦੋਂ ਘਰਾਂ ਨੂੰ ਚਲ ਗਈਆਂ, ਪਾਠੀ ਸਿੰਘ ਵੀ ਘਰ ਚਲ ਗਿਆ। ਉਹ ਸੰਗਤ ਜੀ ਗ੍ਰਨੇਡ ਜਿਹੜਾ ਗੁਰੂ ਘਰ ਵਿੱਚ ਗੁਰਦੁਆਰਾ ਸਾਹਿਬ ਸਾਈਡ ਤੇ ਆ, ਤੇ ਜਿਹੜਾ ਸਾਈਡ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਥੋੜੇ ਫਰਕ ਨਾਲ ਗ੍ਰਨੇਡ ਡਿੱਗਦਾ ਆ, ਤੇ ਉਸ ਟਾਈਮ ਕੋਈ ਵੀ ਗੁਰੂ ਘਰ ਵਿੱਚ ਨਹੀਂ ਸੀ ਅੰਦਰ। ਤੇ ਦੂਸਰੀ ਗੱਲ ਸੰਗਤ ਜੀ ਕਰੀਏ, ਜਿਹੜਾ ਭਾਈ ਗ੍ਰੰਥੀ ਸਿੰਘ ਆ, ਉਹਨਾਂ ਦਾ ਘਰ ਥੋੜੀ ਦੂਰ ਤੇ ਆ, ਯਾਨੀ ਕਿ ਉਹ ਸਾਈਡ ਤੇ ਉਹਨਾਂ ਦਾ ਘਰ ਪੈਂਦਾ ਆ। ਉਹਦੇ ਉੱਤੇ ਜਦੋਂ ਬੰਬਬਾਰੀ ਹੁੰਦੀ ਤੇ ਉੱਥੇ ਜਿਹੜਾ ਉਹ ਸਾਡਾ ਗ੍ਰੰਥੀ ਸਿੰਘ ਸ਼ਹੀਦ ਹੁੰਦਾ ਆ। ਤੇ ਦੁਬਾਰਾ ਇੱਕ ਹੋਰ ਮੈਂ ਤੁਹਾਨੂੰ ਜਾਣਕਾਰੀ ਦਿੰਨਾ। ਦੂਸਰੀ ਸੰਗਤ ਜੀ ਗੱਲ ਹੈਗੀ ਆ ਵੀ ਇੱਕ ਟੀਵੀ ਚੈਨਲ ਵਾਲੇ ਕਹਿ ਰਹੇ ਵੀ ਇੱਕ ਅੱਤਵਾਦੀ ਮਾਰਿਆ ਗਿਆ। ਉਹ ਅੱਤਵਾਦੀ ਸੰਗਤ ਜੀ ਕੌਣ ਸੀਗਾ? ਉਹ ਇੱਕ ਮੌਲਵੀ ਸੀਗਾ। ਜਿੱਦਾਂ ਸਾਡੇ ਗੁਰੂ ਘਰ ਵਿੱਚ ਹਮਲਾ ਹੋਇਆ ਤੇ ਮਸਜਿਦ ਵਿੱਚ ਵੀ ਉਹ ਬੰਬ ਫਟਿਆ, ਤੇ ਜਿਹੜਾ ਮੌਲਵੀ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਸਿਖਾਉਂਦਾ ਸੀ, ਕਿਉਂਕਿ ਆਪਾਂ ਵੀ ਇੱਥੋਂ ਸਾਰੇ ਮੁਸਲਮਾਨ ਵੀਰ ਕੋਲ ਆਪਾਂ ਬਹਿ ਕੇ ਸੁਣਿਆ ਕਿ ਉਹ ਜਿਹੜਾ ਮੌਲਵੀ ਸਾਡਾ ਸੀਗਾ, ਉਹ ਵਿਚਾਰਾ ਬੱਚਿਆਂ ਨੂੰ ਪੜ੍ਹਾਈ ਕਰਾਉਂਦਾ ਹੁੰਦਾ ਸੀਗਾ। ਤੇ ਉਹਨੇ ਵੀ ਜਦੋਂ ਨਮਾਜ਼ ਪੜ੍ਹੀ ਸਵੇਰੇ, ਤੇ ਨਮਾਜ਼ ਤੋਂ ਉੱਥੇ ਵੀ ਜਿਹੜਾ ਸੈਲਿੰਗ ਹੋਈ, ਬੰਬ ਫਟਿਆ, ਜਦੋਂ ਉੱਪਰੋਂ ਡਿੱਗਿਆ ਤੇ ਉਹ ਵੀ ਉੱਥੇ ਮੌਕੇ ਤੇ ਸ਼ਹੀਦ ਹੋ ਜਾਂਦਾ ਸੰਗਤ ਜੀ। ਤੇ ਸੰਗਤ ਜੀ ਹੁਣ ਵੀ ਜਿਹੜਾ ਮਾਹੌਲ ਇੱਥੇ ਬਿਲਕੁਲ ਬਹੁਤ ਹੈਗਾ ਆ। ਸਾਨੂੰ ਜਿਹੜੇ ਪ੍ਰਧਾਨ ਸਾਹਿਬ ਥੱਲੇ ਉਹ ਖੜੇ, ਉਹ ਕਹਿੰਦੇ ਵੀ ਇੱਥੋਂ ਤੁਸੀਂ ਚਲੇ ਜਾਓ ਫਟਾਫਟ, ਕਿਉਂਕਿ ਪਤਾ ਨਹੀਂ ਕਦੋਂ ਫਾਇਰਿੰਗ ਸ਼ੁਰੂ ਹੋ ਜਾਣੀ ਉੱਪਰ ਇੱਧਰ ਨੂੰ। ਤੇ ਉਹ ਇਹ ਮਾਹੌਲ ਦਾ ਇੱਥੇ ਦਾ ਕੋਈ ਪਤਾ ਨਹੀਂ, ਕਿਉਂਕਿ ਰਾਤ ਵੀ ਬਹੁਤ ਪੂਰੀ ਰਾਤ ਇੱਥੇ ਸੈਲਿੰਗ ਹੁੰਦੀ ਰਹੀ। ਤੇ ਜਿਹੜੀਆਂ ਸੰਗਤਾਂ ਆ ਆਪਣੇ ਆਪਣੇ, ਕਹਿਣ ਦਾ ਭਾਵ ਆ ਕਿ ਲੋਕੀ ਇੱਥੇ ਸਰਦਾਰ ਜਿਹੜੇ ਰਹਿੰਦੇ, ਇੱਕ ਗੁਰੂ ਘਰ ਆ ਉੱਚਾ, ਉਹ ਇਹ ਪਹਾੜੀ ਦੇ ਸਾਈਡ ਤੇ ਗੁਰੂ ਘਰ ਆ। ਮੈਂ ਇੱਕ ਕੈਮਰਾ ਮਾਰ ਕੇ, ਉਹ ਪਹਾੜੀ ਦੇ ਸਾਈਡ ਤੇ ਗੁਰੂ ਘਰ ਆ, ਉੱਥੇ ਸੰਗਤ ਸਾਰੀ ਚਲ ਗਈ ਆ। ਇਹ ਸਾਰਾ ਪੁੰਛ ਦਾ ਇਲਾਕਾ ਦੇਖ ਲਓ ਸੰਗਤ ਜੀ, ਸਾਰਾ ਸੁੰਨ ਹੋਇਆ ਪਿਆ ਆ। ਇੱਥੇ ਕੋਈ ਵੀ ਨਹੀਂ ਰਹਿ ਰਿਹਾ ਹੁਣ, ਕਿਉਂਕਿ ਇੱਥੇ ਬਹੁਤ ਡਰ ਆ ਭਈ ਕਦੋਂ ਇੱਥੇ ਕੁਛ ਹੋ ਜਾਵੇ, ਕਿਉਂਕਿ ਇੱਥੇ ਕਹਿੰਦੇ ਮੌਸਮ ਦਾ ਤੇ ਦਿਨ ਦਾ ਕੋਈ ਨਹੀਂ ਪਤਾ ਵੀ ਕੀ ਕੀ ਹੋ ਜਾਣਾ ਇੱਥੇ। ਹੁਣ ਸਾਨੂੰ ਫਿਰ ਵੀ ਉਹ ਪਿੱਛੋਂ ਕਹਿਣ ਦੇ ਵੀ ਤੁਸੀਂ ਥੱਲੇ ਚੱਲ ਜਾਓ ਆਪਣੇ, ਤੁਸੀਂ ਜਿੱਧਰ ਜਾਣਾ ਪੰਜਾਬ ਨੂੰ ਚੱਲ ਜਾਓ ਬਾਹਰ, ਕਿਉਂਕਿ ਕੋਈ ਪਤਾ ਨਹੀਂ, ਬੰਬ ਦੇਖ ਕੇ ਨਹੀਂ ਡਿੱਗਦਾ ਵੀ ਗੁਰਦੁਆਰਾ ਸਾਹਿਬ ਜਾਂ ਮਸਜਿਦ ਆ, ਉਹਨਾਂ ਨੂੰ ਨਹੀਂ ਕੋਈ ਪਤਾ ਕਦੋਂ ਸਿੱਟਣਾ ਉਹਨੇ, ਕਿੱਥੇ ਕਿੱਥੇ ਨਹੀਂ ਡਿੱਗ ਜਾਣਾ। ਸੋ ਸੰਗਤ ਜੀ, ਇਹ ਸਾਡੀ ਜਾਣਕਾਰੀ ਸੀ ਤੇ ਗੁਰੂ ਸਾਹਿਬ ਕਿਰਪਾ ਕਰੇ ਆਪਾਂ ਇੱਥੇ ਪਹੁੰਚੇ ਆ, ਕਿਉਂਕਿ ਮਸਲਾ ਗੁਰੂ ਗ੍ਰੰਥ ਸਾਹਿਬ ਦਾ ਸੀਗਾ। ਸਾਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆ, ਆਪਾਂ ਇਹ ਨਹੀਂ ਵੀ ਆਪਾਂ ਸਤਿਕਾਰ ਕਮੇਟੀ ਹੋ ਕੇ ਆਪਾਂ ਆਏ ਆ, ਆਪਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਰਕੇ ਤੇ ਗ੍ਰੰਥੀ ਸਿੰਘ ਤੇ ਜ਼ਿਆਦਾਤਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਦੇਖਿਆ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਨਾ ਕੋਈ ਨੁਕਸਾਨ ਆਇਆ ਹੋਵੇ, ਪਰ ਇਦਾਂ ਦੀ ਕੋਈ ਗੱਲ ਨਹੀਂ। ਇਸ ਟਾਈਮ ਸੁੱਖ ਆਸਣ ਕਰ ਦਿੱਤਾ ਗਿਆ ਆ, 4-5 ਦਿਨ ਹੋ ਗਏ ਸੁੱਖ ਆਸਣ ਆ, ਬਿਲਕੁਲ ਸੁੱਖ ਆਸਣ ਕੀਤਾ। ਜਦੋਂ ਮੌਸਮ ਇੱਧਰਲਾ ਜਦੋਂ ਸਹੀ ਹੋ ਜਾਏਗਾ ਮਾਹੌਲ, ਉਦੋਂ ਪ੍ਰਕਾਸ਼ ਜਿਹੜਾ ਕੀਤਾ ਜਾਵੇਗਾ। ਬਿਲਕੁਲ ਸਹੀ ਕੀਤਾ ਇਹਨਾਂ ਨੇ। ਸੋ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਆਪ ਨੂੰ ਇਹ ਵਿਥਿਆ ਚੰਗੀ ਲੱਗੇ ਤੇ ਆਪ ਇਸ ਨੂੰ ਲਾਈਕ, ਸ਼ੇਅਰ ਕਰ ਦੇਣਾ। ਆਪ ਸਭ ਦਾ ਧੰਨਵਾਦ।